ਅੱਜ ਆਪਾਂ ਕਰਨ ਲੱਗੇ ਸੌਖਾ ਜਿਹਾ ਕੰਮ। ਜਦੋਂ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਵੇ ਤੇ ਘਰੇ ਬਣਿਆ ਵੀ ਕੁਛ ਨਾ ਹੋਵੇ, ਤਾਂ ਫਿਰ ਆਪਾਂ ਨੂੰ ਹੈਲਥੀ ਵੀ ਚਾਹੀਦਾ ਹੋਵੇ, ਉਹਦੇ ਨਾਲ ਆਪਾਂ ਅੱਜ ਬਣਾਉਣ ਲੱਗੇ ਹਾਂ ਸੈਲਡ। ਸਿੰਪਲ ਜਿਹਾ ਸੈਲਡ ਜਿਹੜਾ ਕਿ 2 ਮਿੰਟ ਦੇ ਵਿੱਚ ਬਣ ਜਾਣਾ ਹੈ, ਕੋਈ ਬਾਹਲਾ ਔਖਾ ਨਹੀਂ ਬਣਾਉਣ ਲਈ। ਤੇ ਇਹਦੇ ਵਿੱਚ ਸਿੰਪਲ ਜਿਹੀਆਂ ਚੀਜ਼ਾਂ ਮੈਂ ਪਾਈਆਂ ਆ। ਮੈਂ ਕੱਟੀ ਹੈਗੀ ਕੈਬੇਜ, ਛੋਟੀ ਜੀ, ਥੋੜ੍ਹੀ ਜੀ ਕੈਬੇਜ ਕੱਟੀ ਆ, ਜਿਹਨੂੰ ਆਪਾਂ ਬੰਦ ਗੋਭੀ ਵੀ ਕਹਿ ਦਿੰਦੇ ਆ। ਤੇ ਨਾਲ ਮੈਂ ਹੁਣ ਕੱਟਣ ਲੱਗੀ ਆ ਕਿਊਕੰਬਰ, ਜਿਹਨੂੰ ਆਪਾਂ ਖੀਰਾ ਵੀ ਕਹਿੰਦੇ ਆ। ਤੇ ਇੱਕ ਤਾਂ ਬਹੁਤ ਮਜ਼ਾ ਹੁੰਦੀ ਹੈ ਜਦੋਂ ਤੁਹਾਡੇ ਘਰ ਦੀਆਂ ਚੀਜ਼ਾਂ ਹੋਣ ਤੇ ਉਹਨਾਂ ਨੂੰ ਤਾਂ ਦੇਖ ਕੇ ਤਾਂ ਤੁਹਾਡੀ ਉੱਦਾਂ ਹੀ ਰੂਹ ਖੁਸ਼ ਹੋ ਜਾਂਦੀ ਆ। ਲੈ ਇੱਕ ਆਪਾਂ ਪਾਣੀ ਆ ਵਿੱਚ ਗਾਜਰ। ਜੇ ਜਿਹੜਾ ਵੀ ਤੁਹਾਡੇ ਕੋਲ ਵੈਜੀਟੇਬਲ ਹੈਗਾ ਆ, ਤੁਸੀਂ ਪਾ ਸਕਦੇ। ਇਹ ਕੋਈ ਨਹੀਂ ਹੁੰਦਾ ਕਿ ਤੁਸੀਂ ਵੀ ਸਪੈਸ਼ਲੀ ਕੋਈ ਲੈ ਕੇ ਆਉਣਾ। ਸਿੰਪਲ ਇਹ 'ਚ ਮੈਂ ਚਾਰੇ ਚੀਜ਼ਾਂ ਪਾਉਂਦੀ ਹਾਂ ਤੇ ਕੋਈ ਬਾਹਲੀਆਂ ਨਹੀਂ ਪਾਈਆਂ। ਆਪਾਂ ਗਾਜਰ ਪਾ ਲਈ, ਗਾਜਰ ਘਰੇ ਪਈ ਸੀਗੀ, ਕਿਊਕੰਬਰ ਸੀ ਤੇ ਆਪਣੇ ਕੋਲ ਕੈਬੇਜ ਪਈ ਸੀਗੀ। ਤੇ ਜੇ ਤੁਹਾਡੇ ਕੋਲ ਕੋਈ ਇਹਨਾਂ 'ਚੋਂ ਕੋਈ ਮਿਸਿੰਗ ਆ ਤਾਂ ਤੁਸੀਂ ਮੱਕੀ ਦੇ ਦਾਣੇ ਪਾ ਸਕਦੇ ਆ, ਸਵੀਟ ਕੋਰਨ ਪਾ ਸਕਦੇ ਆ, ਹੈ ਨਾ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਿੰਪਲ ਜਿਹੀਆਂ ਹੁੰਦੀਆਂ, ਇੱਕ ਸੌਖਾ ਜਿਹਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ। ਇਹਦੇ ਨਾਲ ਇੰਨੇ ਖੁਸ਼ ਹੋ ਕੇ ਸਾਰੇ ਖਾਂਦੇ, ਨਾਲ ਤਾਂ ਹੈਲਥੀ ਹੁੰਦਾ ਆ ਤੇ ਢਿੱਡ 'ਚ ਵੀ ਖਾਣ ਦਾ ਮਜ਼ਾ ਆਉਂਦਾ। ਜਦੋਂ ਤੁਸੀਂ ਇਕੱਲੇ ਇਕੱਲੇ ਚੀਜ਼ ਦਾ ਬਾਈਟ ਕਰਦੇ ਹੋ ਤਾਂ ਇਕੱਲੀ ਇਕੱਲੀ ਚੀਜ਼ ਦਾ ਫਲੇਵਰ ਆਉਂਦਾ। ਸਭ ਤੋਂ ਵੱਧ ਹੈਲਥੀ ਹੈਗਾ ਇਹ ਸੈਲਡ। ਤੁਸੀਂ ਸ਼ਾਮ ਨੂੰ ਵੀ ਖਾ ਸਕਦੇ ਹੋ, ਜਦੋਂ ਤੁਹਾਨੂੰ ਸ਼ਾਮ ਨੂੰ ਲੱਗੇ ਵੀ ਤੁਸੀਂ ਸ਼ਾਮ ਨੂੰ ਖਾਣਾ ਹੈ, ਭੁੱਖ ਲੱਗੀ ਆ। ਤੇ ਜੇ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਦੇ ਹੋ ਤਾਂ ਤੁਸੀਂ ਜ਼ਰੂਰ ਇਹੋ ਜਿਹਾ ਸੈਲਡ ਇੱਕ ਦੋ ਵੇਰਾਂ ਵੀਕ 'ਚ ਬਣਾ ਕੇ ਜਾਂ ਦੁਪਹਿਰ ਨੂੰ ਨਹੀਂ ਜਾਂ ਸ਼ਾਮ ਨੂੰ ਜ਼ਰੂਰ ਖਾਇਆ ਕਰੋ। ਕਿੰਨਾ ਨੇ ਇੱਕ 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 ਗਾਜਰ ਹੀ ਕੱਟੀ ਆ, ਮੈਂ ਇੱਕ ਇੱਕ ਦਾ ਕਰਕੇ ਵਿਖਾ ਰਹੀ ਹਾਂ ਤੇ ਮੈਂ ਹੀ ਇਕੱਲੀ ਨੇ ਖਾਣਾ ਸੀ, ਇਸ ਕਰਕੇ ਮੈਂ ਆਪਣੇ ਲਈ ਥੋੜ੍ਹਾ ਜਿਹਾ ਬਣਾ ਰਹੀ ਹਾਂ। ਲਓ ਜੀ, ਆਪਾਂ ਕੱਟਤੀ ਗਾਜਰ, ਨਹੀਂ ਤਾਂ ਤੁਸੀਂ ਗ੍ਰਾਈਂਡਰ 'ਚ ਪਾ ਕੇ ਵੀ ਕਰ ਸਕਦੇ ਹੋ ਪਰ ਛੋਟੀ ਛੋਟੀ, ਪਰ ਮੈਂ ਇਹਨੂੰ ਥੋੜ੍ਹੀ ਜਿਹੀ ਮੋਟੀ ਰੱਖੀ ਹੈ। ਤੇ ਮੈਂ ਇੱਥੇ ਹੀ ਬਸ ਮੇਰੇ ਘਰੇ ਖਲਾਰਾ ਵੀ ਬਹੁਤ ਪਿਆ, ਕਿਉਂਕਿ ਮੇਰੇ ਘਰ ਇੱਕ ਨਵਾਂ ਨਿੰਨਾ ਜਿਹਾ ਛੋਟਾ ਜਿਹਾ ਇੱਕ ਬੇਬੀ ਆਇਆ ਤੇ ਮੈਂ ਉਹਦੇ ਲਈ ਖਾਣਾ ਬਣਾ ਰਹੀ ਸੀ ਦੂਸਰੀ ਸਾਈਡ 'ਤੇ। ਫਿਰ ਮੈਂ ਕਿਹਾ ਆਪਣੇ ਲਈ ਵੀ ਥੋੜ੍ਹਾ ਸੈਲਡ ਬਣਾ ਲਾਂ। ਬੇਬੀ ਗਰਲ ਆਈ ਆ ਮੇਰੀ ਗ੍ਰੈਂਡ ਡੋਟਰ। ਤਾਂ ਲਓ ਜੀ, ਆਪਣਾ ਸੈਲਡ ਬਣ ਗਿਆ। ਇਹਦੇ ਵਿੱਚ ਆਪਾਂ ਪਾਈ ਇੱਕ ਗਾਜਰ, ਇੱਕ ਕਿਊਕੰਬਰ ਤੇ ਇੱਕ ਪਾਈ ਹੈਗੀ ਆ ਆਪਾਂ ਬੰਦ ਗੋਭੀ, ਕੈਬੇਜ। ਤੇ ਆਪਾਂ ਪਾਤੇ ਚਿੱਕ ਪੀਸ ਜਿਹੜੇ ਛੋਲੇ ਬੋਇਲ ਕੀਤੇ ਹੋਏ ਆ। ਇਹ ਸਾਰੇ ਫੁੱਲ ਆਫ ਪ੍ਰੋਟੀਨ ਹੈਗੀਆਂ ਚੀਜ਼ਾਂ, ਹੈਲਥੀ ਹੈਗੀਆਂ ਤੁਹਾਡੇ ਲਈ। ਕੋਈ ਵੀ ਇਹੋ ਜਿਹੀ ਚੀਜ਼ ਹੈ ਨਹੀਂ ਵੀ ਤੁਹਾਨੂੰ ਲੱਗੇ ਵੀ ਨਹੀਂ ਆਹ ਹੈਲਥੀ ਨਹੀਂ ਹੈਗੀ। ਤੇ ਇਹਦੇ ਵਿੱਚ ਮੈਂ ਹੁਣ ਆਹ ਦੇਖੋ ਫਰੈਸ਼ ਟਮਾਟੋ ਮੇਰੇ ਘਰ ਦੇ ਗਾਰਡਨ ਦੇ ਇੰਨੇ ਟਮਾਟਰ ਲੱਗੇ, ਤੁਹਾਨੂੰ ਦੇਖਿਆ ਤੁਸੀਂ, ਮੈਂ ਪਹਿਲਾਂ ਵੀ ਚਟਨੀ ਵਗੈਰਾ ਵੀ ਬਣਾ ਕੇ ਮੇਰੇ ਖਿਆਲ ਵੀਡੀਓ ਮੈਂ ਪਾਈ ਆ, ਤੇ ਹਜੇ ਇੱਕ ਦੋ ਹੋਰ ਪਾਉਣੀ ਆ ਵੀਡੀਓ ਦੇ, ਹੋਰ ਪਿਓਰੀ ਵਗੈਰਾ ਬਣਾਉਣੀ ਆ। ਬਹੁਤ ਜ਼ਿਆਦਾ ਟਮਾਟੋ ਇਹ ਹੈਗੇ ਸਵੀਟ ਟਮਾਟੋ ਜਿਹੜੇ ਛੋਟੇ ਵਾਲੇ ਆ ਉਹ, ਇਹਨਾਂ ਦਾ ਫਲੇਵਰ ਅਲੱਗ ਹੀ ਆਉਂਦਾ ਆ। ਤੇ ਇਹ ਮੈਂ 'ਚ ਪਾਤਾ ਥੋੜ੍ਹਾ ਜਿਹਾ ਮੈਂ ਸਾਲਟ, ਕਿਉਂਕਿ ਜ਼ਿਆਦਾ ਨਹੀਂ ਪਾਉਂਦੀ ਮੈਂ।
ਸੋਲਟ ਪਾ ਕੇ ਤੇ ਇਹਨੂੰ ਕਰੂੰਗੀ ਚੰਗੀ ਤਰ੍ਹਾਂ ਮਿਕਸ। ਤੇ ਇੱਕ ਇੰਗਰੀਡੀਐਂਟ ਹੋਰ ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ, ਇਹ ਹੈਗਾ ਜੀ ਚਾਟ ਮਸਾਲਾ। ਚਾਟ ਮਸਾਲਾ ਤੁਸੀਂ ਕਿਸੇ ਵੀ ਚੀਜ਼ 'ਚ ਪਾ ਸਕਦੇ ਹੋ, ਇਹ ਹੈਲਥ ਲਈ ਤੇ ਜੇ ਤੁਸੀਂ ਡਾਈਟ ਵੀ ਕਰਦੇ ਹੋ ਤੁਹਾਡੇ ਉਹਦੇ ਲਈ ਵੀ ਤੁਸੀਂ ਯੂਜ਼ ਕਰ ਸਕਦੇ ਹੋ ਚਾਟ ਮਸਾਲੇ ਨੂੰ। ਕੋਈ ਇਹ ਨਹੀਂ ਹੁੰਦਾ, ਕਈ ਵਾਰ ਆਪਾਂ ਨੂੰ ਫਲੇਵਰ ਨਹੀਂ ਚੰਗੇ ਲੱਗਦੇ ਤਾਂ ਆਪਾਂ ਚਾਟ ਮਸਾਲਾ ਉਹਦੇ ਵਿੱਚ ਪਾ ਕੇ ਤੁਹਾਡਾ ਫਲੇਵਰ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ। ਆ ਦੇਖੋ ਮੇਰਾ ਸੈਲਡ ਕਿੰਨਾ ਹੈਲਦੀ ਆ ਤੇ ਇਹਦੇ ਵਿੱਚ ਹੁਣ ਆਪਾਂ ਚਾਟ ਮਸਾਲਾ ਪਾਤਾ, ਉਹਦੇ ਨਾਲ ਫਲੇਵਰ ਵੀ ਬਹੁਤ ਆ ਜਾਣਾ। ਤੇ ਇਹ ਲਈ ਸੀ ਮੈਂ ਜਿਹੜੀ ਪਲਾਂਟ ਬੇਸ ਕਰੀਮ ਹੈਗੀ ਆ, ਮਾਇਨੀਸ। ਮਾਇਨੀਸ ਦੇ ਵਿੱਚ ਆਂਡੇ ਹੁੰਦੇ ਕਿ ਕਈ ਲੋਕ ਆਂਡੇ ਨਹੀਂ ਖਾਂਦੇ। ਇਹ ਪਲਾਂਟ ਬੇਸ ਕਰੀਮ ਲਈ ਆ, ਪਰ ਜੇ ਆਪਾਂ ਕਰੀਮ ਨਹੀਂ, ਮੈਂ ਜ਼ਿਆਦਾ ਦਹੀਂ ਯੂਜ਼ ਕਰਦੀ ਹੁੰਦੀ ਹਾਂ, ਇੱਕ ਚਮਚਾ ਦਹੀਂ ਦਾ ਪਾਉਂਦੀ ਹੁੰਦੀ ਹਾਂ। ਜੇ ਕਰੀਮ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ ਤੇ ਇਹ ਪਲਾਂਟ ਬੇਸ ਕਰੀਮ ਆ, ਇਹ ਆਂਡਾ ਫ੍ਰੀ ਆ। ਜੇ ਤੁਹਾਨੂੰ ਨਹੀਂ ਤਾਂ ਪਲਾਂਟ ਬੇਸ ਕਰੀਮ ਤੁਸੀਂ ਕਿਸੇ ਵੀ ਸਟੋਰ 'ਚੋਂ ਲੈ ਸਕਦੇ ਆ। ਦੇਖੋ ਜੀ ਕਿੰਨਾ ਸੋਹਣਾ ਸੈਲਡ ਬਣ ਗਿਆ, ਫਟਾਫਟ ਬਣਾਓ ਤੇ ਖਾਓ। ਅੱਜ ਦਾ ਬਲੌਗ ਆਪਣਾ ਬਸ ਇੱਥੇ ਤੱਕ ਸੀ। ਤੇ ਆ ਫਲਾਵਰ ਲਿਆਂਦੇ ਗ੍ਰੈਂਡ ਡੋਟਰ ਦੇ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਇੰਨੇ ਖੁਸ਼ ਤੇ ਅੱਜ ਅਸੀਂ ਬਿਜ਼ੀ ਆ ਤੇ ਇਸ ਕਰਕੇ ਅੱਜ ਮੈਂ ਸੈਲਡ ਬਣਾ ਕੇ ਖਾ ਲਿਆ ਤੇ welcome ਅਸੀਂ ਕੀਤਾ ਮੇਰੀ ਗ੍ਰੈਂਡ ਡੋਟਰ ਦਾ। ਤੇ ਅੱਜ ਦਾ ਬਲੌਗ ਇੱਥੇ ਤੱਕ ਸੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। Thank you.